ਬਾਰੇ ਅੱਜ ਸੰਖੇਪ ਜਾਣਕਾਰੀ ਤੁਹਾਨੂੰ ਜਾਣਕਾਰੀ ਦਵਾਂਗੇ। ਉਹ ਹੈਗੇ ਨੇ ਆਪਣੇ ਸ਼ਹੀਦ ਊਧਮ ਸਿੰਘ। ਠੀਕ ਆ ਵੀ ਕੱਲ ਨੂੰ ਇਕੱਤੀ ਜੁਲਾਈ ਆ ਤੇ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਆਪਣੇ ਸੂਰਬੀਰ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਠੀਕ ਆ ਵੀ ਇਕੱਤੀ ਜੁਲਾਈ ਉੱਨੀ ਸੌ ਚਾਲੀ। ਥੋੜਾ ਜਿਹਾ ਆਪਾਂ ਇਹਨਾਂ ਦੇ ਜੀਵਨ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ, ਧਿਆਨ ਨਾਲ ਸੁਣਿਓ। ਇਹਨਾਂ ਦਾ ਜਨਮ ਸੀ ਸ਼ਹੀਦ ਊਧਮ ਸਿੰਘ ਜੀ ਦਾ, ਉਹ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ, ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਸੰਗਰੂਰ ਦੇ ਸੁਨਾਮ ਸੁਨਾਮ ਵਿੱਚ ਹੋਇਆ ਜੀ। ਠੀਕ ਆ, ਛੋਟਾ ਜਿਹਾ ਸ਼ਹਿਰ ਆ ਸੁਨਾਮ। ਜੇ ਇਹਨਾਂ ਦੇ ਆਪਾਂ ਜੀਵਨ ਦਾ ਬਚਪਨ ਦੇਖੀਏ ਨਾ, ਇਹ ਬੜੇ ਗਰੀਬ ਪਰਿਵਾਰ ਸੀ, ਕੋਈ ਬਹੁਤੇ ਤਕੜੇ ਨਹੀਂ ਸੀ, ਗਰੀਬ ਸੀ। ਦੂਜੇ ਦੇ ਵਿੱਚ ਇਹਨਾਂ ਦੇ ਮਾਤਾ ਛੋਟੀ ਉਮਰ ਸੀ, ਇਹਨਾਂ ਦੀ ਤਿੰਨ ਸਾਲ ਦੀ ਉਮਰ ਸੀ ਜਦੋਂ ਉਹ ਸਰੀਰ ਛੱਡ ਗਿਆ, ਮਤਲਬ ਉਹਨਾਂ ਦੀ ਮੌਤ ਹੋ ਗਈ। ਤੇ ਇਹਨਾਂ ਦੇ ਪਿਤਾ ਮਜ਼ਦੂਰੀ ਦਾ ਕੰਮ ਕਰਦੇ ਸੀ। ਮਜ਼ਦੂਰੀ ਤੋਂ ਬਾਅਦ ਉਹਨਾਂ ਨੇ ਚੌਕੀਦਾਰੀ ਕੀਤੀ। ਅਗਲੇ ਜੀਵਨ ਨੂੰ ਸੁਖਾਲਾ ਬਣਾਉਣ ਦੇ ਲਈ, ਕਿਉਂਕਿ ਆਪਣਾ ਏਰੀਆ ਜਿਹੜਾ ਨਾ ਪਛੜਾ ਏਰੀਆ, ਬੈਕਵਰਡ ਏਰੀਆ, ਉਸ ਸਮੇਂ ਦੇ ਵਿੱਚ ਤਾਂ ਬਹੁਤ ਸੀ, ਰੁਜ਼ਗਾਰ ਮਿਲਦੇ ਨਹੀਂ ਸੀ। ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਉਹਨਾਂ ਨੇ ਚਾਲੇ ਪਾ ਲਏ, ਪੈਦਲ ਹੀ ਜਾ ਰਹੇ ਸੀ ਉੱਨੀ ਸੌ ਸੱਤ ਦੇ ਵਿੱਚ। ਜਦੋਂ ਜਾ ਰਹੇ ਸੀ ਨਾ ਆਪਣੇ ਪਿਤਾ ਦੇ ਨਾਲ, ਤਾਂ ਇੱਕ ਮਾੜੀ ਘਟਨਾ ਕੀ ਵਾਪਰੀ, ਇਹਨਾਂ ਦਾ ਪਿਤਾ ਸੀ, ਉਹਨਾਂ ਦਾ ਪੈਰ ਫਿਸਲ ਗਿਆ ਰਾਹ ਦੇ ਵਿੱਚ ਪੈਦਲ ਜਾਂਦੇ ਹੋਏ। ਥੋੜੇ ਦਿਨਾਂ ਬਾਅਦ ਉਹਨਾਂ ਦੀ ਵੀ ਮੌਤ ਹੋ ਗਈ। ਹੁਣ ਸ਼ਹੀਦ ਊਧਮ ਸਿੰਘ ਕੀ ਹੋ ਗਏ ਵੀ ਮਾਤਾ ਪਿਤਾ ਰਹੇ ਨਹੀਂ ਹੈਗੇ, ਤਾਂ ਅਨਾਥ ਹੋ ਗਏ। ਉਹਨਾਂ ਨੂੰ ਚਾਚੇ ਕੋਲ ਛੱਡਿਆ ਗਿਆ, ਪਰ ਉਹ ਵੀ ਗਰੀਬ ਸੀ, ਉਹਨਾਂ ਨੇ ਵੀ ਮਤਲਬ ਨਹੀਂ ਸਾਂਭ ਸਕੇ। ਤਾਂ ਇਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਅਨਾਥ ਆਲਿਆ ਹੁੰਦਾ, ਆਸ਼ਰਮ ਹੁੰਦਾ ਜਿੱਥੇ ਅਨਾਥ ਬੱਚੇ ਰਹਿੰਦੇ ਨੇ, ਉੱਥੇ ਭਰਤੀ ਕੀਤਾ ਗਿਆ। ਭਰਤੀ ਕਰਨ ਵੇਲੇ ਜਦੋਂ ਇਹਨਾਂ ਦੇ ਨਾ, ਤਾਂ ਇਹਨਾਂ ਦੇ ਜਿਹੜੇ ਭਰਾ ਦਾ ਨਾਮ ਸੀ ਸਾਧੂ ਸਿੰਘ, ਬਦਲ ਕੇ ਰੱਖ ਦਿੱਤਾ ਗਿਆ ਮੁਕਤਾ, ਵੀ ਭਾਈ ਤੂੰ ਹੁਣ ਪੁਰਾਣੀ ਜ਼ਿੰਦਗੀ। ਸ਼ੇਰ ਸਿੰਘ ਤੋਂ ਪੁੱਛਿਆ ਗਿਆ ਤਾਂ ਇਹਨਾਂ ਨੇ ਆਪਣਾ ਨਾਮ ਰੱਖ ਦਿੱਤਾ ਊਧਮ ਸਿੰਘ। ਊਧਮ, ਊਧਮ ਦਾ ਮਤਲਬ ਕੀ ਹੈ? ਵੀ ਉਥਲ ਪੁਥਲ, ਵੀ ਮੇਰੀ ਜ਼ਿੰਦਗੀ ਆ ਜਿਹੜੀ ਉਹ ਉਥਲ ਪੁਥਲ ਨਾਲ ਹੀ ਚੱਲ ਰਹੀ ਆ। ਹਜੇ ਉਹ ਆਜ਼ਾਦੀ ਦੇ ਸੰਘਰਸ਼ ਵੱਲ ਨਹੀਂ ਆਏ ਸੀ, ਹਜੇ ਤਾਂ ਆਪਣੀ ਜ਼ਿੰਦਗੀ ਨਾਲ ਵੈਸੇ ਸੰਘਰਸ਼ ਕਰ ਰਹੇ ਸੀ। ਚਲੋ ਜੀ, ਇਹਨਾਂ ਨੇ ਅਨਾਥ ਆਸ਼ਰਮ ਦੇ ਵਿੱਚ ਰਹਿ ਕੇ ਦਸਵੀਂ ਦੀ ਡਿਗਰੀ ਪ੍ਰਾਪਤ ਕਰ ਲਈ। ਦਸਵੀਂ ਦੀ ਡਿਗਰੀ ਤੋਂ ਬਾਅਦ ਵਰਲਡ ਵਾਰ ਲੱਗੀ ਸੀ ਉੱਨੀ ਸੌ ਚੌਦਾਂ ਤੋਂ ਅਠਾਰਾਂ ਤੱਕ। ਉਹ ਵਰਲਡ ਵਾਰ ਦੇ ਲਈ ਸਿੱਖ ਸੈਨਿਕਾਂ ਦੀ ਲੋੜ ਸੀ, ਤਾਂ ਊਧਮ ਸਿੰਘ ਉਸ ਸਮੇਂ ਆਪਣਾ ਨਾਂ ਦਰਜ ਕਰਾਉਣ ਲਈ ਗਏ ਸੀ ਵੀ ਚਲੋ ਰੁਜ਼ਗਾਰ ਮਿਲ ਜਾਊਗਾ, ਆਜ਼ਾਦੀ ਦੀ ਹਜੇ ਕੋਈ ਗੱਲ ਨਹੀਂ ਚੱਲ ਰਹੀ, ਵੀ ਰੁਜ਼ਗਾਰ ਮਿਲ ਜਾਊਗਾ, ਥੋੜੇ ਮੋਟੇ ਪੈਸੇ ਕਮਾ ਲਾਂਗੇ। ਤਾਂ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਗਿਆ। ਕਾਰਨ ਕੀ ਸੀ? ਉਹਨਾਂ ਦੀ ਉਮਰ ਘੱਟ ਸੀ।
ਉਮਰ ਘੱਟ ਹੋਣ ਕਾਰਨ ਉਹਨਾਂ ਨੂੰ ਫੌਜ ਵਿੱਚ ਭਰਤੀ ਨਹੀਂ ਕੀਤਾ ਗਿਆ, ਪਰ ਬੜੀ ਉਹਨਾਂ ਨੇ ਮਿੰਨਤਾਂ ਕੀਤੀਆਂ, ਅੰਗਰੇਜ਼ ਅਫਸਰਾਂ ਤੱਕ ਗਏ ਤਾਂ ਉਹਨਾਂ ਦੀ ਅਰਜ਼ੀ ਮਨਜ਼ੂਰ ਕਰ ਲਈ ਕਰ ਲਈ ਗਈ ਵੀ ਚਲੋ ਕੋਈ ਗੱਲ ਨਹੀਂ, ਤੁਹਾਨੂੰ ਰੱਖ ਤਾਂ ਲੈਂਦੇ ਆ, ਪਰ ਤੁਹਾਡੇ ਤੋਂ ਬੜੇ ਮਜ਼ਦੂਰ ਵਾਲੇ ਕੰਮ ਕਰਾਏ ਜਾਣਗੇ। ਮੰਨ ਲਏ ਜੀ। ਇੰਗਲੈਂਡ ਦੇ ਵਿੱਚ ਉਹਨਾਂ ਨੂੰ ਵਾਪਸ ਫੇਰ ਭੇਜ ਦਿੱਤਾ ਗਿਆ, ਸਕਦੇ ਸੀ ਮਜ਼ਦੂਰੀ ਨਹੀਂ ਲੈ ਸਕਦੇ। ਫਿਰ ਜਦੋਂ ਉਹਨਾਂ ਦੀ ਉਮਰ ਹੋਈ ਉੱਨੀ ਸੌ ਅਠਾਰਾਂ ਦੇ ਵਿੱਚ, ਉਹਨਾਂ ਨੇ ਦੁਬਾਰੇ ਅਰਜ਼ੀ ਦਾਇਰ ਕੀਤੀ ਕਿ ਮੈਨੂੰ ਹੁਣ ਤਾਂ ਰੱਖ ਲਓ, ਹੁਣ ਤਾਂ ਮੇਰੀ ਉਮਰ ਵੀ ਹੋ ਗਈ, ਤਾਂ ਉਹਨਾਂ ਨੂੰ ਭਰਤੀ ਕਰ ਲਿਆ ਗਿਆ, ਪਰ ਉਹਨਾਂ ਨੂੰ ਲੜਾਈ ਵਿੱਚ ਨਹੀਂ ਭੇਜਿਆ ਗਿਆ ਫਸਟ ਵਰਲਡ ਵਾਰ ਦੇ ਵਿੱਚ। ਸਿਰਫ ਉਹਨਾਂ ਤੋਂ ਜਿਹੜੇ ਅੰਗਰੇਜ਼ ਲੋਕ ਸੀ ਨਾ, ਉਹਨਾਂ ਦੇ ਰੱਖ ਰਖਾਵ ਲਈ ਗੱਡੀ ਇੱਧਰ ਪਾਰਕ ਕਰਨੀ ਜਾਂ ਸਮਾਨ ਢੋਣ ਦੇ ਲਈ ਰੱਖ ਲਿਆ ਗਿਆ। ਫਿਰ ਸ਼ਹੀਦ ਊਧਮ ਸਿੰਘ ਕਿਉਂ ਆਪਣੀ ਦੇਸ਼ ਦੀ ਆਜ਼ਾਦੀ ਦੇ ਲਈ ਮਤਲਬ ਤਤਪਰ ਹੋਏ? ਤੇ ਇੱਕ ਘਟਨਾ ਵਾਪਰੀ ਸਿੱਖ ਆਪਣੇ ਇਤਿਹਾਸ ਦੇ ਵਿੱਚ, ਉਹ ਘਟਨਾ ਨੂੰ ਕਹਿੰਦੇ ਨੇ ਜਲਿਆਂਵਾਲਾ ਬਾਗ। ਠੀਕ ਆ ਵੀ? ਜਲਿਆਂਵਾਲਾ, ਵੈਰੀ ਗੁੱਡ। ਤੇਰਾਂ ਅਪ੍ਰੈਲ, ਤਾੜੀ ਲਗਾ ਦਿਓ। ਦੇ ਵਿੱਚ ਇੰਨਾ ਕਤਲੇਆਮ ਹੋਇਆ ਹੋਵੇ ਤਾਂ ਆਪਾਂ ਨੂੰ ਪਤਾ ਹੀ ਨਹੀਂ ਹੈਗਾ। ਆ ਬੱਚੇ ਨੂੰ ਪਤਾ। ਕਿਹੜੀ ਕਲਾਸ ਆ ਤੇਰੀ? ਛੇਵੀਂ ਕਲਾਸ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਵਿਸਾਖੀ ਵਾਲੇ ਦਿਨ ਰੋਲਟ ਐਕਟ ਦਾ ਵਿਰੋਧ ਕਰ ਰਹੇ ਸੀ ਤਾਂ ਦੋ ਗ੍ਰਿਫਤਾਰੀਆਂ ਕੀਤੀਆਂ ਗਈਆਂ ਉਸ ਸਮੇਂ ਦੀ ਗ੍ਰੇਟ ਪਰਸਨੈਲਿਟੀਆਂ, ਡਾਕਟਰ ਸਤਪਾਲ ਤੇ ਸੈਫੂਦੀਨ ਕਿਚਲੂ। ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਵਿਸਾਖੀ ਵਾਲੇ ਦਿਨ ਤੇਰਾਂ ਅਪ੍ਰੈਲ ਨੂੰ ਜਲਿਆਂਵਾਲੇ ਬਾਗ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ। ਉਸ ਸਮੇਂ ਦੇ ਵਿੱਚ ਆਪਾਂ ਦੋ ਨਾਮ ਬੜੇ ਆਪਾਂ ਨੂੰ ਕਨਫਿਊਜ਼ ਕਰਦੇ ਨੇ, ਇੱਕ ਜਨਰਲ ਡਾਇਰ ਤੇ ਇੱਕ ਸਰ ਮਾਈਕਲ। ਹਾਂ, ਉਹ ਡਾਇਰ ਵੀ ਕਹਿ ਦਿੰਦੇ ਆ, ਅਡਵਾਇਰ ਵੀ ਕਹਿ ਦਿੰਦੇ ਆ। ਠੀਕ ਆ ਬਈ? ਇਹ ਦੋ ਨਾਮ ਅਲੱਗ-ਅਲੱਗ ਸੀ। ਜਿਹੜੀ ਗੋਲੀ ਚਲਾਈ ਜਲਿਆਂਵਾਲੇ ਬਾਗ ਦੇ ਵਿੱਚ, ਉਹ ਜਨਰਲ ਡਾਇਰ ਨੇ ਚਲਾਈ ਸੀ। ਠੀਕ ਆ ਬਈ? ਤੇ ਜਿਹੜੇ ਹੁਕਮ ਦਿੱਤੇ ਸੀ, ਜਨਰਲ ਡਾਇਰ ਕੌਣ ਸੀ? ਬ੍ਰਿਟਿਸ਼ ਆਰਮੀ ਦਾ ਆਫੀਸਰ ਸੀ। ਜਿਹੜੇ ਹੁਕਮ ਦਿੱਤੇ ਸੀ ਉਸ ਸਮੇਂ, ਉਹ ਹੈਗਾ ਸੀ ਮਾਈਕਲ ਸਰ ਮਾਈਕਲ ਅਡਵਾਇਰ, ਉਹ ਡਾਇਰ ਵੀ ਬੋਲ ਦਿੰਦੇ ਆਪਾਂ ਉਹਨੂੰ। ਉਹਨਾਂ ਨੇ ਹੁਕਮ ਦਿੱਤੇ ਸੀ। ਉਹ ਕੌਣ ਸੀ? ਉਹ ਪੰਜਾਬ ਦੇ ਲੈਫਟੀਨੈਂਟ ਗਵਰਨਰ ਸੀ ਉਸ ਸਮੇਂ। ਠੀਕ ਆ ਵੀ? ਦੋਨੇ ਸ਼ਖਸੀਅਤਾਂ ਅਲੱਗ-ਅਲੱਗ ਨੇ। ਵੀਹ ਹਜ਼ਾਰ ਕੋਈ ਗਿਣਤੀ ਕਹਿੰਦਾ, ਇਤਿਹਾਸਕ ਮਤਭੇਦ ਨੇ, ਵੱਖ-ਵੱਖ ਗਿਣਤੀ ਆ। ਲਗਾਤਾਰ ਦੋ ਤਿੰਨ ਮਿੰਟ ਗੋਲੀਆਂ ਚੱਲਦੀਆਂ ਰਹੀਆਂ। ਤਿੰਨ ਦਰਵਾਜ਼ੇ ਬੰਦ ਸੀ, ਇੱਕ ਪਾਸੇ ਆਰਮੀ ਖੜੀ ਸੀ, ਮਤਲਬ ਜਿੰਨੇ ਵੀ ਹੈਗੇ ਸੀ ਉੱਥੇ ਸਾਰੇ ਦੇ ਸਾਰੇ ਕਤਲ ਕਰ ਦਿੱਤੇ ਗਏ। ਫਿਰ ਸ਼ਹੀਦ ਊਧਮ ਸਿੰਘ ਦਾ ਇਹ ਘਟਨਾ ਨਾਲ ਕੀ ਸੰਬੰਧ ਆ? ਸ਼ਹੀਦ ਊਧਮ ਸਿੰਘ ਉਸ ਸਮੇਂ ਗੇਟ ਦੇ ਬਾਹਰ ਪਾਣੀ ਪਿਲਾਉਣ ਦਾ ਕੰਮ ਕਰਦੇ ਸੀ। ਦੇ ਬੱਚੇ ਸੀ ਨਾ ਉਹ ਉਹ ਜਿਹੜੀ ਸੰਗਤ ਆ ਰਹੀ ਸੀ ਉਹਨਾਂ ਨੂੰ ਪਾਣੀ ਪਿਲਾਉਣ ਦਾ ਕੰਮ ਕਰਦੇ ਸੀ।
ਤੇ ਵਿਧੀ ਕੀ ਬਣੀ, ਉਹ ਬਾਹਰ ਹੀ ਰਹਿ ਗਏ, ਉਹ ਗੇਟ ਦੇ ਅੰਦਰ ਹੀ ਨਹੀਂ ਵੜੇ ਹੈਗੇ, ਜਿਹੜਾ ਬਾਗ ਸੀ ਉਹ ਬਾਹਰ ਹੀ ਰਹਿ ਗਏ ਤੇ ਗੇਟ ਬੰਦ ਕਰ ਦਿੱਤਾ ਗਿਆ। ਜਦੋਂ ਕਤਲੇਆਮ ਤੋਂ ਬਾਅਦ ਫੌਜਾਂ ਚਲੀਆਂ ਗਈਆਂ, ਇਹ ਪਾਣੀ ਪਿਲਾਉਣ ਦੇ ਲਈ ਅੰਦਰ ਗਿਆ ਤਾਂ ਦੇਖਿਆ ਵੀ ਉੱਥੇ ਤਾਂ ਲਾਸ਼ਾਂ ਹੀ ਪਈਆਂ ਨੇ। ਇਹਨਾਂ ਦੇ ਮਨ ਦੇ ਵਿੱਚ ਅੰਗਰੇਜ਼ਾਂ ਪ੍ਰਤੀ ਬਦਲਾ ਲੈਣ ਦੀ ਨੀਤੀ ਅਪਣਾਈ ਵੀ ਇਹਨਾਂ ਦਾ ਕਸੂਰ ਕੀ ਸੀ, ਬੱਚਿਆਂ ਦਾ ਕੀ ਕਸੂਰ ਸੀ ਨਾ। ਤਾਂ ਉਹ ਚੀਜ਼ ਦਾ ਬਦਲਾ ਲੈਣ ਦੇ ਲਈ ਊਧਮ ਸਿੰਘ ਹੁਣ ਕ੍ਰਾਂਤੀਕਾਰੀ ਬਣ ਗਿਆ ਸੀ। ਦੇਸ਼ ਦੀ ਆਜ਼ਾਦੀ ਦੇ ਲਈ ਉਹਨਾਂ ਨੇ ਇਹ ਅਪਣਾ ਲਿਆ ਵੀ ਹੁਣ ਦੇਸ਼ ਨੂੰ ਆਜ਼ਾਦ ਕਰਾਉਣਾ ਤੇ ਜਿਹੜੇ ਬੰਦੇ ਨੇ ਮਾਰਨਾ ਹੀ ਆ, ਉਹਦਾ ਬਦਲਾ ਲੈਣਾ ਹੀ ਲੈਣਾ। ਠੀਕ ਆ ਵੀ। ਜਰ ਆਪਾਂ ਆਮ ਤੌਰ ਤੇ ਕਹਿ ਦਿੰਦੇ ਹਾਂ ਵੀ ਊਧਮ ਸਿੰਘ ਨੇ ਜਨਰਲ ਡਾਇਰ ਨੂੰ ਮਾਰਿਆ। ਜਨਰਲ ਜਿਹੜਾ ਡਾਇਰ ਸੀ ਨਾ, ਉਹ ਉੱਨੀ ਸੌ ਸਤਾਈ ਦੇ ਵਿੱਚ ਇੰਗਲੈਂਡ ਦੇ ਵਿੱਚ ਬ੍ਰੇਨ ਦੇ ਅਟੈਕ ਨਾਲ ਮਰ ਗਿਆ ਸੀ। ਜਿਹਤੋਂ ਬਦਲਾ ਲਿਆ ਸੀ ਉਹ ਜਨਰਲ ਓ ਡਾਇਰ ਸੀ ਜਿਹਨੇ ਹੁਕਮ ਦਿੱਤੇ ਸੀ। ਠੀਕ ਆ ਵੀ। ਥੋੜਾ ਜਿਹਾ ਮੈਂ ਹੁਣ ਹੋਰ ਘਟਾ ਦਿੰਦਾ, ਸੰਖੇਪ ਦੇ ਵਿੱਚ ਤੁਹਾਨੂੰ ਦੱਸ ਦਿੰਦਾ। ਉੱਨੀ ਸੌ ਚਾਲੀ ਦੇ ਵਿੱਚ ਕੈਕਸਟਨ ਹਾਲ ਇੰਗਲੈਂਡ ਦੇ ਵਿੱਚ ਇਹਨਾਂ ਨੇ ਮਾਰਨ ਦੀ ਯੋਜਨਾ ਬਣਾਈ। ਤਾਂ ਜਿਹੜੀ ਟਿਕਟ ਬੁਕਿੰਗ ਕੀਤੀ ਸੀ ਨਾ ਹਾਲ ਦੇ ਵਿੱਚ ਜਾਣ ਦੀ ਊਧਮ ਸਿੰਘ ਨੇ, ਤਾਂ ਉਹ ਆਪਣੇ ਨਾਂ ਤੇ ਨਹੀਂ ਕੀਤੀ ਸੀ, ਆਪਣੀ ਪਤਨੀ ਦੇ ਨਾਂ ਤੇ ਕੀਤੀ ਸੀ। ਠੀਕ ਆ ਵੀ। ਆਪਣਾ ਤਾਂ ਉਹਨੇ ਦੱਸਿਆ ਹੀ ਨਹੀਂ ਸੀ ਵੀ ਮੇਰਾ ਨਾਮ ਕੀ ਆ ਇਸ ਟਾਈਮ ਹੁਣ। ਤਾਂ ਉਸ ਵਿੱਚ ਇੱਕ ਬੁੱਕ ਲੈ ਕੇ ਗਏ ਸੀ ਉਹ। ਬੁੱਕ ਨੂੰ ਇਸ ਹਿਸਾਬ ਦੇ ਨਾਲ ਉਹਨਾਂ ਨੇ ਕੱਟ ਕੀਤਾ ਵੀ ਰਿਵਾਲਵਰ ਦੀ ਸ਼ੇਪ ਸੀ ਵਿੱਚ। ਇੰਨੀ ਚਲਾਕੀ ਦੇ ਨਾਲ ਉਹ ਆਪਣੇ ਹਾਲ ਦੇ ਵਿੱਚ ਦਾਖਲ ਹੋਏ ਸੀ। ਤਾਂ ਈਸਟ ਇੰਡੀਆ ਕੰਪਨੀ ਦੇ ਤੇ ਆਪਣੇ ਜਨਰਲ ਡਾਇਰ ਸੰਬੋਧਨ ਕਰ ਰਹੇ ਸੀ, ਸੰਬੋਧਨ ਕਰ ਦਿੱਤਾ ਸੀ ਇਹਨਾਂ ਨੇ। ਤਾਂ ਫਿਰ ਇਹਨਾਂ ਨੇ ਖੜੇ ਹੋ ਕੇ ਉਹਨਾਂ ਨੂੰ ਤਿੰਨ ਗੋਲੀਆਂ ਦਾਗੀਆਂ। ਠੀਕ ਆ ਬਈ, ਤਿੰਨ ਗੋਲੀਆਂ। ਪਹਿਲੀ ਗੋਲੀ ਮਾਰੀ ਦਿਲ ਤੇ, ਫੇਫੜੇ ਤੇ, ਹਜੇ ਵੀ ਸਾਹ ਲੈਂਦੇ ਸੀ ਉਹ। ਤਾਂ ਉਹਨਾਂ ਨੇ ਉਹਨਾਂ ਨੂੰ ਮਤਲਬ ਮਾਰ ਕੇ ਹਫੜਾ ਦਫੜੀ ਮੱਚ ਗਈ। ਹੋ ਸਕਦਾ ਉਹ ਭੱਜ ਵੀ ਸਕਦੇ ਸੀ, ਪਰ ਉਹ ਭੱਜਣ ਦੇ ਇਰਾਦੇ ਨਾਲ ਥੋੜੀ ਆਏ ਸੀ। ਉਹਨਾਂ ਨੇ ਤਾਂ ਬਦਲਾ ਲੈ ਲਿਆ। ਬਦਲਾ ਲੈਣ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ ਵੀ ਕਰ ਲਓ ਗ੍ਰਿਫਤਾਰ, ਕਿਉਂਕਿ ਹਫੜਾ ਦਫੜੀ ਦੇ ਵਿੱਚ ਭੱਜ ਸਕਦੇ ਸੀ। ਜਿਹੜੇ ਇੰਨੀ ਚਲਾਕੀ ਦੇ ਨਾਲ ਦਾਖਲ ਹੋ ਸਕਦੇ ਨੇ, ਉਹਨਾਂ ਲਈ ਭੱਜਣਾ ਵੀ ਬਹੁਤਾ ਔਖਾ ਨਹੀਂ ਸੀ। ਪਰ ਤੁਹਾਨੂੰ ਪਤਾ ਹੀ ਆ, ਸੂਰਬੀਰ ਭੱਜਦੇ ਥੋੜੀ ਹੁੰਦੇ ਨੇ। ਉਹਨਾਂ ਨੇ ਆਪਣੀ ਗ੍ਰਿਫਤਾਰੀ ਦੇ ਦਿੱਤੀ। ਗ੍ਰਿਫਤਾਰੀ ਤੋਂ ਬਾਅਦ ਮੁਕੱਦਮਾ ਚੱਲਿਆ ਜੀ ਤੇ ਉਹਨਾਂ ਨੂੰ ਲੰਡਨ ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ। ਫਾਂਸੀ ਦੀ ਸਜ਼ਾ ਸੁਣਾਉਣ ਤੋਂ ਬਾਅਦ ਹੁਣ ਉਹਨਾਂ ਦੀ ਦੇਹ ਦਾ ਕੀ ਕਰਦੇ? ਜੇ ਤਾਂ ਇੰਡੀਆ ਨੂੰ ਸੂਚਿਤ ਕਰਦੇ ਤਾਂ ਪਹਿਲਾਂ ਹੀ ਹਾਲਾਤ ਮਾੜੇ ਸੀ। ਤਾਂ ਉਹਨਾਂ ਦੀ ਦੇਹ ਨੂੰ ਜਿੱਥੇ ਫਾਂਸੀ ਦਿੱਤੀ ਸੀ ਉੱਥੇ ਹੀ ਦਫਨ ਕਰ ਦਿੱਤਾ ਗਿਆ ਤੇ ਆਪਣੇ ਪਤਾ ਨਹੀਂ ਲੱਗਿਆ ਹੈਗਾ।
ਇੰਗਲੈਂਡ ਦੀ ਘਟਨਾ ਇੰਡੀਆ 'ਚ ਕਿੱਥੇ ਪਤਾ ਲੱਗਦੀ ਸੀ ਇੱਕਦਮ? ਅਖਬਾਰਾਂ ਦੇ ਵਿੱਚ ਅਗਲੇ ਦਿਨ ਜਦੋਂ ਘਟਨਾਵਾਂ ਛਪੀਆਂ ਨਾ, ਤਾਂ ਕਈ ਅਖਬਾਰਾਂ ਨੇ ਬਹਾਦਰੀ ਦੇ ਕਾਰਨਾਮਿਆਂ ਦੇ ਨਾਲ ਸੰਬੋਧਨ ਕੀਤਾ ਵੀ ਇਹ ਹਾਥੀਆਂ ਦੀ ਫੌਜ ਆ, ਇੱਕ ਵਾਰ ਜਿਹਦੇ ਨਾਲ ਦੁਸ਼ਮਣੀ ਪਾ ਲਈ ਫਿਰ ਉਹਦੇ ਨਾਲ ਵੈਰ ਹੀ ਕੱਢਦੀ ਆ। ਫੇਰ ਆਪਣੇ ਜਾ ਕੇ ਇੱਧਰ ਪਤਾ ਲੱਗਿਆ ਵੀ ਸ਼ਹੀਦ ਊਧਮ ਸਿੰਘ ਨੇ ਓਡਾਇਰ ਨੂੰ ਦਿੱਤੀ ਗਈ। ਲੰਬੇ ਸੰਘਰਸ਼ ਤੋਂ ਬਾਅਦ ਉੱਨੀ ਸੌ ਚੁਹੱਤਰ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ, ਆਪਣੇ ਰਾਸ਼ਟਰਪਤੀ ਸੀ ਗਿਆਨੀ ਜ਼ੈਲ ਸਿੰਘ, ਉਹਨਾਂ ਦੇ ਯਤਨਾਂ ਦੇ ਨਾਲ ਜਿੱਥੇ ਉਹ ਦਫਨਾਏ, ਦੁਬਾਰਾ ਪੁੱਟ ਕੇ ਉਹਨਾਂ ਦੇ ਪਿੰਜਰ ਨੂੰ, ਉਹਨਾਂ ਦੀ ਅਸਥੀਆਂ ਨੂੰ ਭਾਰਤ ਲੈ ਕੇ ਆਂਦਾ। ਭਾਰਤ ਵਿੱਚ ਆ ਕੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਤੇ ਜਿਹੜੀ ਰਾਖ ਹੋਈ, ਅਸਥੀਆਂ ਹੋਈਆਂ, ਉਹਨਾਂ ਨੂੰ ਸੱਤ ਅਲੱਗ-ਅਲੱਗ ਭਾਗਾਂ ਵਿੱਚ ਵਿਸਰਜਨ ਕੀਤਾ ਗਿਆ। ਉਹਦੇ ਪਿੱਛੇ ਵੀ ਕਾਰਨ ਆ ਜੋ ਯਾਦ। ਹੁਣ ਰਾਮ ਕਿਹੜੇ ਪੰਜਾਬ ਦੇ ਵਿੱਚ ਕਿਹੜੇ ਧਰਮ ਨੂੰ ਸੰਬੋਧਨ ਕਰਦਾ ਵੀ? ਹਿੰਦੂ। ਮੁਹੰਮਦ ਮੁਸਲਮਾਨ, ਸਿੰਘ ਸਿੱਖ। ਇਹ ਤਿੰਨੇ ਧਰਮ ਦਾ ਕਲਸ਼ ਆਪਣੇ ਕੀਰਤਪੁਰ ਸਾਹਿਬ, ਜਿਹੜਾ ਸਿੱਖਾਂ ਦਾ ਧਾਰਮਿਕ ਸਥਾਨ ਹੈ, ਉਹਦੇ ਵਿੱਚ ਜਿਹੜਾ ਮੁਸਲਮਾਨਾਂ ਦਾ ਧਾਰਮਿਕ ਸਥਾਨ ਆ, ਉੱਥੇ ਦਿੱਤੀ ਗਈ। ਠੀਕ ਹੈ ਵੀ। ਇੱਕ ਜਲਿਆਂ ਵਾਲੇ ਬਾਗ, ਇੱਕ ਇਹਨਾਂ ਦੇ ਜੱਦੀ ਸਥਾਨ ਜਿਹੜਾ ਕਿ ਹੈ ਸੀ, ਉੱਥੇ ਦਿੱਤੀ ਗਈ। ਇੱਕ ਲਾਇਬ੍ਰੇਰੀ ਆ ਉਸ ਨਾਮ ਦੇ ਵਿੱਚ ਅੱਜ ਵੀ ਉੱਥੇ ਪਈ ਆ, ਸੱਤਵੀਂ ਕਲਸ਼। ਠੀਕ ਹੈ ਵੀ। ਤਾਂ ਹਾਂਜੀ, ਤੇ ਅੱਜ ਆਪਾਂ ਟੈਸਟ ਵੀ ਲਵਾਂਗੇ ਬਾਰ੍ਹਵੀਂ ਵਾਲੇ ਸਪੈਸ਼ਲ, ਗਿਆਰ੍ਹਵੀਂ ਵਾਲੇ ਮੈਂ ਤੁਹਾਡੇ ਕੋਲ ਪੁੱਛਣਾ ਜਿਹੜਾ ਤੂੰ ਦੱਸਿਆ। ਠੀਕ ਆ ਵੀ। ਤੇ ਚਲੋ ਠੀਕ ਆ ਬੇਟਾ, ਧੰਨਵਾਦ।